ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਵਿੱਚ ਈ ਸਟੈਂਪ ਬਾਰੇ। ਜੇ ਤੁਸੀਂ ਈ ਸਟੈਂਪ ਖਰੀਦਿਆ ਸੀ ਪਰ ਉਹ ਵਰਤਿਆ ਨਹੀਂ ਗਿਆ ਜਾਂ ਗਲਤ ਬਣ ਗਿਆ ਜਾਂ ਕੰਮ ਕੈਂਸਲ ਹੋ ਗਿਆ, ਤਾਂ ਕੀ ਤੁਹਾਨੂੰ ਉਸ ਦਾ ਰਿਫੰਡ ਮਿਲ ਸਕਦਾ ਹੈ? ਆਓ ਪੂਰੀ ਜਾਣਕਾਰੀ ਸਮਝਦੇ ਹਾਂ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਸਮਝਦੇ ਹਾਂ ਈ ਸਟੈਂਪ ਕੀ ਹੁੰਦਾ ਹੈ। ਈ ਸਟੈਂਪ ਇੱਕ ਇਲੈਕਟ੍ਰੋਨਿਕ ਸਟੈਂਪ ਡਿਊਟੀ ਸਰਟੀਫਿਕੇਟ ਹੁੰਦਾ ਹੈ। ਇਲੈਕਟ੍ਰੋਨਿਕ ਦਾ ਮਤਲਬ ਹੈ ਡਿਜੀਟਲ ਅਤੇ ਸਟੈਂਪ ਡਿਊਟੀ ਦਾ ਮਤਲਬ ਹੈ ਸਰਕਾਰ ਨੂੰ ਦਿੱਤੀ ਜਾਣ ਵਾਲੀ ਸਟੈਂਪ ਫੀਸ। ਇਹ ਲੀਗਲ ਡਾਕੂਮੈਂਟਸ ਜਿਵੇਂ ਕਿ agreement, registry, power of attorney ਜਾਂ ਕਿਸੇ ਵੀ ਪ੍ਰਕਾਰ ਦੀ ਵਸੀਕਾ ਤਸਦੀਕ ਕਰਵਾਉਣ ਲਈ ਜਿਹੜਾ ਵਰਤਿਆ ਜਾਂਦਾ ਹੈ। ਹੁਣ ਗੱਲ ਕਰੀਏ ਕਾਨੂੰਨ ਦੀ। ਪੰਜਾਬ ਵਿੱਚ e stamp refund Punjab e stamp rules 2014 ਦੇ ਰੂਲ 34 ਦੇ ਅਧੀਨ ਮਿਲਦਾ ਹੈ। ਇਸ ਰੂਲ ਵਿੱਚ ਸਾਫ਼ ਲਿਖਿਆ ਹੈ ਕਿ ਜੇ ਈ ਸਟੈਂਪ ਖਰਾਬ ਹੋ ਜਾਂਦਾ ਹੈ ਜਾਂ ਮਿਸਯੂਜ਼ ਹੋ ਜਾਂਦਾ ਜਾਂ Unused ਹੈ, ਤਾਂ ਉਸ ਦਾ ਰਿਫੰਡ ਜਿਹੜਾ ਲਿਆ ਜਾ ਸਕਦਾ ਹੈ। ਹੁਣ ਸਵਾਲ ਆਉਂਦਾ ਹੈ ਕਿ CRA ਕੀ ਹੁੰਦਾ ਹੈ? CRA ਦਾ ਜਿਹੜਾ ਫੁੱਲ ਫਾਰਮ ਹੈ ਸੈਂਟਰਲ ਰਿਕਾਰਡ ਕੀਪਿੰਗ ਏਜੰਸੀ। ਪੰਜਾਬੀ ਵਿੱਚ ਇਸ ਦਾ ਮਤਲਬ ਹੈ ਕਿ ਕੇਂਦਰੀ ਰਿਕਾਰਡ ਰੱਖਣ ਵਾਲੀ ਏਜੰਸੀ। CRA e stamp system ਨੂੰ ਮੈਨੇਜ ਕਰਦੀ ਹੈ, ਜਿਵੇਂ ਕਿ ਈ ਸਟੈਂਪ ਜਨਰੇਟ ਕਰਨਾ, ਵੈਰੀਫਾਈ ਕਰਨਾ ਤੇ ਰਿਕਾਰਡ ਰੱਖਣਾ। ਪਰ CRA refund ਨਹੀਂ ਦਿੰਦੀ। ਰਿਫੰਡ ਦੇਣ ਦਾ ਅਧਿਕਾਰ ਕਲੈਕਟਰ ਕੋਲ ਹੁੰਦਾ ਹੈ। ਕਲੈਕਟਰ ਮਤਲਬ ਡਿਸਟ੍ਰਿਕਟ ਕਲੈਕਟਰ ਜਾਂ ਡਿਪਟੀ ਕਮਿਸ਼ਨਰ ਵੀ ਕਹਿ ਸਕਦੇ ਹਾਂ। ਈ ਸਟੈਂਪ ਰਿਫੰਡ ਦਾ ਫਾਈਨਲ ਡਿਸੀਜਨ ਜਿਹੜਾ ਉਹ ਕਲੈਕਟਰ ਕੋਲ ਹੀ ਹੁੰਦਾ ਹੈ। ਹੁਣ ਜਾਣਦੇ ਹਾਂ ਕਿਹੜਾ ਈ ਸਟੈਂਪ ਰਿਫੰਡ ਲਈ ਯੋਗ ਹੈ। ਜੇ ਈ ਸਟੈਂਪ ਵਰਤਿਆ ਨਹੀਂ ਗਿਆ ਜਾਂ ਖਰਾਬ ਹੋ ਗਿਆ ਹੈ ਜਾਂ ਗਲਤ ਤਰੀਕੇ ਨਾਲ ਬਣ ਗਿਆ ਹੈ ਜਾਂ ਲੋੜ ਨਹੀਂ ਪਈ, ਤਾਂ ਰਿਫੰਡ ਮਿਲ ਸਕਦਾ ਹੈ। ਪਰ ਜੇ ਈ ਸਟੈਂਪ ਪਹਿਲਾਂ ਹੀ ਰਜਿਸਟਰੀ ਵਿੱਚ ਵਰਤਿਆ ਜਾ ਚੁੱਕਿਆ ਹੈ ਜਾਂ ਕੋਰਟ ਜਾਂ ਫਿਰ ਕਿਸੇ ਦਫ਼ਤਰੀ ਕਾਰੋਬਾਰ ਵਿੱਚ ਜਾਂ ਦਫ਼ਤਰ ਵਿੱਚ ਸਬਮਿਟ ਹੋ ਗਿਆ ਹੈ, ਤਾਂ ਰਿਫੰਡ ਜਿਹੜਾ ਨਹੀਂ ਮਿਲਦਾ। ਹੁਣ ਰਿਫੰਡ ਦੀ ਪ੍ਰੋਸੈਸ ਸਮਝੀਏ। ਸਭ ਤੋਂ ਪਹਿਲਾਂ ਕਲੈਕਟਰ ਨੂੰ ਐਪਲੀਕੇਸ਼ਨ ਦੇਣੀ ਪੈਂਦੀ ਹੈ। ਐਪਲੀਕੇਸ਼ਨ ਨਾਲ ਜਿਹੜਾ ਓਰੀਜਨਲ ਈ ਸਟਾਂਪ ਅਟੈਚ ਕਰਨਾ ਲਾਜ਼ਮੀ ਹੈ। ਕਲੈਕਟਰ CRA system ਰਾਹੀਂ ਵੈਰੀਫਿਕੇਸ਼ਨ ਕਰਦਾ ਹੈ। ਵੈਰੀਫਿਕੇਸ਼ਨ ਤੋਂ ਬਾਅਦ ਹੀ ਜਿਹੜਾ ਈ ਸਟੈਂਪ ਨੂੰ ਕੈਂਸਲ ਕੀਤਾ ਜਾ ਸਕਦਾ ਹੈ। ਈ ਸਟੈਂਪ ਹੁੰਦਾ ਜਿਹੜਾ ਉਹ ਫਿਰ ਰਿਫੰਡ ਚੈੱਕ ਜਾਂ ਵਾਊਚਰ ਰਾਹੀਂ ਜਿਹੜਾ ਵਾਊਚਰ ਜਾਰੀ ਹੁੰਦਾ ਹੈ। ਰਿਫੰਡ ਕੈਸ਼ ਵਿੱਚ ਨਹੀਂ ਮਿਲਦਾ, ਰਿਫੰਡ ਸਿਰਫ ਚੈੱਕ ਜਾਂ ਫਿਰ ਵਾਊਚਰ ਰਾਹੀਂ ਹੀ ਮਿਲਦਾ ਹੈ। ਰਿਫੰਡ ਅਮਾਉਂਟ ਦੀ ਗੱਲ ਕਰੀਏ ਤਾਂ ਜਿਹੜਾ ਰੂਲ 34 ਅਨੁਸਾਰ ਈ ਸਟੈਂਪ ਉੱਤੇ ਜਿੰਨੀ ਰਕਮ ਲਿਖੀ ਹੁੰਦੀ ਹੈ, ਓਨਾ ਹੀ ਰਿਫੰਡ ਮਿਲ ਸਕਦਾ ਹੈ, ਸਬਜੈਕਟ ਟੂ ਵੈਰੀਫਿਕੇਸ਼ਨ। ਜਦੋਂ ਵੀ ਸਾਡਾ ਈ ਸਟੈਂਪ ਜੋ ਅਸੀਂ ਨਹੀਂ ਵਰਤਿਆ ਜਾਂ ਖਰਾਬ ਹੋ ਜਾਂਦਾ ਹੈ, ਜਾਂ ਉੱਪਰ ਜੋ ਵੀ ਤੁਹਾਨੂੰ ਪਹਿਲਾਂ ਵੀਡੀਓ ਵਿੱਚ ਮੈਂ ਤੁਹਾਨੂੰ ਕਾਰਨ ਦੱਸੇ ਨੇ, ਉਹਨਾਂ ਵਿੱਚ ਤੁਹਾਡਾ ਕੋਈ ਕਾਰਨ ਹੈ, ਤਾਂ ਤੁਹਾਨੂੰ ਰਿਫੰਡ ਮਿਲ ਜਾਵੇਗਾ 30 ਤੋਂ 60 ਦਿਨਾਂ ਦੇ ਅੰਦਰ ਸਿਰਫ ਐਪਲੀਕੇਸ਼ਨ ਦੇਣ ਦੇ ਨਾਲ। ਕੁਝ ਕੁ ਖਰਚ ਜਿਹੜਾ ਇਸ ਦੇ ਵਿੱਚ ਹੋ ਸਕਦਾ ਹੈ, ਮੰਨ ਲਓ 10% ਜਿਹੜਾ ਤੁਹਾਡਾ ਸਟਾਮ ਦੀ ਵੈਲਿਊ ਦਾ ਕੱਟਿਆ ਜਾ ਸਕਦਾ ਹੈ। ਜਿਹੜੀ ਇਸ ਦੀ ਕੰਡੀਸ਼ਨ ਹੈ, ਉਹ ਹੈ ਕਿ ਲਗਭਗ 6 ਮਹੀਨੇ ਦੇ ਅੰਦਰ ਅੰਦਰ ਤੁਸੀਂ ਇਸ ਨੂੰ ਵਰਤ ਲਵੋ ਤੇ ਜਾਂ ਫਿਰ ਉਸ ਨੂੰ ਰਿਫੰਡ ਕਰਵਾ ਲਵੋ। ਜੇ ਇਹ ਜਾਣਕਾਰੀ ਤੁਹਾਡੇ ਕੰਮ ਦੀ ਲੱਗੀ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਕਮੈਂਟ ਕਰਕੇ ਦੱਸੋ ਤੁਸੀਂ ਹੋਰ ਕਿਹੜੀ ਲੀਗਲ ਜਾਣਕਾਰੀ ਚਾਹੁੰਦੇ ਹੋ। ਧੰਨਵਾਦ।